ਆਹ ਜਿਹੜੀ ਉੱਪਰ ਤੁਸੀਂ ਨਾ ਫੋਟੋ ਦੇਖ ਰਹੇ ਹੋਗੇ, ਇਹ ਔਰਤ ਮਤਲਬ ਤੁਹਾਨੂੰ ਦੇਖਣ ਨੂੰ ਬਹੁਤ ਭੋਲੀ ਲੱਗਦੀ ਹੋਣੀ ਹੈਗੀ, ਪਰ ਇਹਦੀ ਜਿਹੜੀ ਸੱਚਾਈ ਹੈ ਉਹ ਤੁਹਾਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਤੁਹਾਨੂੰ ਇੱਦਾਂ ਲੱਗੂਗਾ ਵੀ ਇਹ ਔਰਤ ਇੱਦਾਂ ਦਾ ਕੁਛ ਕਰ ਸਕਦੀ ਹੈਗੀ। ਘੱਟੋ ਘੱਟ ਇਹਨੇ ਮਤਲਬ ਵੀ ਵੀਹ ਤੋਂ ਪੱਚੀ ਔਰਤ ਮਤਲਬ ਖਾਤਮਾ ਕੀਤਾ ਪੱਚੀ ਔਰਤਾਂ ਦਾ, ਅਤੇ ਉਹਨਾਂ ਦਾ ਸੋਨਾ ਲੁੱਟਿਆ, ਸਾਰਾ ਪੈਸਾ ਟਕਾ ਲੁੱਟ ਕੇ ਫਰਾਰ ਹੋ ਜਾਂਦੀ ਸੀਗੀ ਇਹ। ਕੀ ਇਹ ਸਾਰੀ ਕਹਾਣੀ, ਕੀ ਇਹਦਾ ਨਾਮ ਹੈ? ਇਹਦਾ ਨਾਮ ਰੱਖਿਆ ਗਿਆ cyanide malika. Cyanide malika ਦਾ ਜਨਮ ਹੁੰਦਾ ਕਰਨਾਟਕਾ 'ਚ ਛੋਟੇ ਜਿਹੇ ਇਲਾਕੇ 'ਚ, ਅਤੇ ਮਤਲਬ ਵੀ ਬਹੁਤ ਹੀ ਗਰੀਬ ਪਰਿਵਾਰ 'ਚ ਇਹਦਾ ਜਨਮ ਹੁੰਦਾ ਗਾ। ਪਰ ਇਹਦੇ ਜਿਹੜੇ ਸੁਪਨੇ ਆ ਬਹੁਤ ਵੱਡੇ ਹੁੰਦੇ ਹੈਗੇ। ਇਹਨੂੰ ਐਂ ਲੱਗਦਾ ਵੀ ਜਿਹੜਾ ਮੇਰਾ ਵਿਆਹ ਹੈਗਾ ਉਹ ਰਾਜੇ ਨਾਲ ਹੋਵੇ ਅਤੇ ਮੈਂ ਉਹਦੀ ਰਾਣੀ ਬਣਾ ਅਤੇ ਮੇਰੇ ਕੋਲ ਵਾਧੂ ਪੈਸਾ ਹੋਵੇ, ਸੋਨਾ ਹੋਵੇ, ਸਭ ਕੁਛ ਹੋਵੇ। ਪਰ ਜਿਹੜੀ ਸੱਚਾਈ ਸੀਗੀ ਉਹ ਤੋਂ ਬਿਲਕੁਲ ਉਲਟ ਚੱਲ ਰਹੀ ਸੀਗੀ। ਜਿਵੇਂ ਜਿਵੇਂ ਵੱਡੀ ਹੁੰਦੀ ਗਈ, ਉਵੇਂ ਉਵੇਂ ਇਹਦਾ ਜਿਹੜਾ ਪਿਓ ਇਹਦਾ ਰਿਸ਼ਤਾ ਦੇਖਣ ਲੱਗ ਗਿਆ ਸੀਗਾ ਅਤੇ ਇਹਨੂੰ, ਪਰ ਇਹਦਾ ਮਤਲਬ ਵੀ ਇਹਨੂੰ ਐਂ ਸੀਗਾ ਵੀ ਮੈਂ ਆਪਦਾ ਵਿਆਹ ਜਿਹੜਾ ਆਪਦੀ ਮਰਜ਼ੀ ਨਾਲ ਕਰਾਵਾਂ। ਪਰ ਇਹਦਾ ਜਿਹੜਾ ਪਿਓ ਹੈਗਾ ਉਹ ਇਹਦਾ ਵਿਆਹ ਕਿਸੇ ਦਰਜੀ ਨਾਲ ਕਰ ਦਿੰਦਾ ਗਾ, ਅਤੇ ਦਰਜੀ ਦੀ ਤੁਹਾਨੂੰ ਪਤਾ ਹੀ ਇਨਕਮ ਕਿੰਨੀ ਕੁ ਹੁੰਦੀ ਹੈਗੀ। ਵਿਆਹ ਹੁੰਦਾ ਗਾ, ਵਿਆਹ ਤੋਂ ਬਾਅਦ ਫਿਰ ਇਨਕਮ ਘ ਪੈਸਾ ਘਰੇ ਘੱਟ ਆਉਂਦਾ ਸੀਗਾ ਅਤੇ ਫਿਰ ਇਹਨੂੰ ਕੰਮ ਕਰਨਾ ਪੈਣਾ ਸੀਗਾ। ਫਿਰ ਇਹ ਘਰੋਂ ਮਤਲਬ ਵੀ ਘਰਾਂ 'ਚ ਕੰਮ ਕਰਨ ਲੱਗ ਜਾਂਦੀ ਹੈਗੀ। ਅੱਡ ਅੱਡ ਘਰਾਂ 'ਚ ਕੰਮ ਕਰਦੀ ਕਰਦੀ ਇਹ ਦੇਖਦੀ ਹੈ ਵੀ ਪੈਸਾ ਕਿੱਥੇ ਰੱਖਦੇ ਆ ਲੋਕ, ਸੋਨਾ ਕਿੱਥੇ ਰੱਖਦੇ ਹੈਗੇ, ਅਤੇ ਫਿਰ ਇਹਦੀ ਜਿਹੜੀ ਨੀਤ ਆ ਉਹ ਬਦਲ ਜਾਂਦੀ ਹੈਗੀ। ਫਿਰ ਇਹਨੂੰ ਸੋਚਦੀ ਆ ਵੀ ਜੇ ਮੈਂ ਥੋੜ੍ਹਾ ਥੋੜ੍ਹਾ ਸੋਨਾ ਚੋਰੀ ਕਰਾਂ ਹਰ ਇੱਕ ਘਰ 'ਚੋਂ ਤਾਂ ਫਿਰ ਮੈਂ ਅਮੀਰ ਹੋ ਸਕਦੀ ਹੈਗੀ। ਉੱਦਾਂ ਹੀ ਕੀਤਾ ਐਵੇਂ ਇਹਨੇ, ਮਤਲਬ ਥੋੜ੍ਹਾ ਥੋੜ੍ਹਾ ਸੋਨਾ ਕਰਕੇ ਸੁਨਿਆਰੇ ਕੋਲ ਚਲੀ ਗਈ। ਪਰ ਇਹਨੂੰ ਨਾ ਜਿਹੜੇ ਸੋਨੇ ਦੇ ਭਾਅ ਨਹੀਂ ਪਤਾ ਸੀਗੇ। ਜਦੋਂ ਸੁਨਿਆਰਾ ਇਹਦੇ ਹੱਥ 'ਚ ਪੈਸੇ ਧਰਦਾ ਤਾਂ ਇਹਦੇ ਹੋਸ਼ ਉੱਡ ਜਾਂਦੇ ਹੈਗੇ, ਇਹਦੇ ਮਨ 'ਚ ਹੋਰ ਲਾਲਚ ਵੱਧ ਜਾਂਦਾ ਗਾ। ਇਹਨੂੰ ਐਂ ਲੱਗਦਾ ਵੀ ਇਹ ਤਾਂ ਵਾਧੂ ਪੈਸਾ ਬਣਾ ਲੂੰਗੀ ਮੈਂ ਤਾਂ। ਫਿਰ ਘਰੇ ਜਾਂਦੀ ਹੈਗੀ, ਆਪਦੇ ਪਤੀ ਦੇ ਘ ਹੱਥ 'ਚ ਪੈਸਾ ਧਰਦੀ ਹੈਗੀ, ਪਰ ਉਹਨੂੰ ਦੱਸਦੀ ਨਹੀਂ ਵੀ ਇਹ ਅਸਲ ਪੈਸਾ ਆਇਆ ਕਿੱਥੋਂ। ਫਿਰ ਉਹ ਹੌਲੀ ਹੌਲੀ ਇੱਦਾਂ ਚੋਰੀਆਂ ਕਰਦੀ ਗਈ। ਇੱਕ ਦਿਨ ਜਦੋਂ ਇਹਦੀ ਜ਼ਿੰਦਗੀ ਮਤਲਬ ਵੀ ਹੋਰ ਪਾਸੇ ਟਰਨ ਕਰਦੀ ਹੈਗੀ, ਉਹ ਇੱਕ ਨਾ ਮੰਦਰ 'ਚ ਔਰਤ ਆਉਂਦੀ ਹੁੰਦੀ ਹੈਗੀ। ਮੰਦਰ 'ਚ ਔਰਤ ਆਉਂਦੀ ਹੈਗੀ ਅਤੇ ਉਹ ਦੇਖਦੀ ਹੈਗੀ ਵੀ ਮਲਿਕਾ ਦੇਖਦੀ ਹੈ ਉਹਦੇ ਜਿਹੜੇ ਔਰਤ ਦੇ ਗਲ 'ਚ ਨਾ ਜਿਹੜਾ ਉਹ ਮੰਗਲ ਸੂਤਰ ਹੁੰਦਾ ਉਹ ਸੋਨੇ ਦਾ ਹੈਗਾ, ਅਤੇ ਉਹਦੇ ਜਿਹੜੇ ਹਾਰ ਉਹ ਵੀ ਸਭ ਕੁਛ ਸੋਨੇ ਦਾ ਪਾਇਆ ਹੈਗਾ, ਕੰਨਾਂ 'ਚ ਕਾਂਟੇ ਉਹ ਵੀ ਸੋਨੇ ਦੇ, ਸਭ ਕੁਛ ਸੋਨੇ ਦਾ ਉਸ ਔਰਤ ਦੇ ਪਾਇਆ ਸੀਗਾ। ਅਤੇ ਮਤਲਬ ਵੀ ਉਹਦੇ ਨਾਲ ਨਜ਼ਦੀਕੀਆਂ ਵਧਾਉ ਵਧਾਉਂਦੀ ਹੈਗੀ ਇਹ ਮਲਿਕਾ। ਹੌਲੀ ਹੌਲੀ ਉਹਦੇ ਨਜ਼ਦੀਕ ਹੁੰਦੀ ਹੈਗੀ। ਨਜ਼ਦੀਕ ਹੁੰਦੇ ਹੁੰਦੇ ਇੱਕ ਦਿਨ ਮੰਦਰ ਦੀਆਂ ਪੌੜੀਆਂ 'ਤੇ ਹੀ ਉਹਨੂੰ ਖਤਮ ਕਰ ਦਿੰਦੀ ਹੈਗੀ। ਖਤਮ ਕਰਕੇ ਉਹਦਾ ਜਿਹੜਾ ਸੋਨਾ ਲੈ ਕੇ ਉਹ ਫਰਾਰ ਹੋ ਜਾਂਦੀ ਹੈਗੀ। ਸੋਨਾ ਲੈ ਕੇ ਉੱਡ ਜਾਂਦੀ ਹੈਗੀ। ਉੱਦੋਂ ਬਾਅਦ ਹੌਲੀ ਹੌਲੀ ਫੇਰ ਮਤਲਬ ਵੀ ਹੋਰ ਚੋਰੀਆਂ ਕਰਦੀ ਹੈਗੀ। ਇੱਕ ਦਿਨ ਇੱਕ ਚੋਰੀ ਕਰਦੀ ਮਤਲਬ ਵੀ ਘਰੇ ਫੜੀ ਗਈ ਸੀਗੀ ਅਤੇ ਇੱਦੋਂ ਬਾਅਦ ਇਹਨੂੰ ਸਜ਼ਾ ਹੁੰਦੀ ਹੈਗੀ ਛੇ ਮਹੀਨਿਆਂ ਦੀ। ਛੇ ਮਹੀਨਿਆਂ ਦੀ ਸਜ਼ਾ ਹੁੰਦੀ ਹੈਗੀ। ਸਜ਼ਾ ਤੋਂ ਬਾਅਦ ਘਰੇ ਆਉਂਦੀ ਹੈ ਜਦੋਂ, ਪਰ ਜਿਹੜਾ ਇਹਦਾ ਪਤੀ ਸੀਗਾ ਉਹਨੂੰ ਸਾਰੇ ਮੁਹੱਲੇ 'ਚ ਗੱਲ ਫੈਲ ਗਈ ਸੀਗੀ ਵੀ ਇਹ ਚੋਰੀਆਂ ਕਰਦੀ ਸੀਗੀ, ਸੋਨਾ ਲੁੱਟਦੀ ਸੀ ਲੋਕਾਂ ਦਾ ਅਤੇ ਲੋਕਾਂ ਦੀਆਂ ਔਰਤਾਂ ਨੂੰ ਖਤਮ ਕਰਦੀ ਸੀਗੀ। ਅਤੇ ਇਹਦਾ ਮਤਲਬ ਜਿਹੜਾ ਪਤੀ ਹੈ ਉਹ ਰਿਸ਼ਤਾ ਤੋੜ ਦਿੰਦਾ ਗਾ। ਹੁਣ ਜੇ ਆਮ ਔਰਤ ਹੁੰਦੀ ਤਾਂ ਇੱਥੇ ਮਤਲਬ ਟੁੱਟ ਜਾਂਦੀ ਗੀ ਅਤੇ ਆਪਦੀਆਂ ਗਲਤੀਆਂ ਤੋਂ ਸਬਕ ਲੈਂਦੀ, ਪਰ ਨਹੀਂ, ਇਹ ਔ ਮਤਲਬ ਜਿਹੜੀ ਔਰਤ ਦੇ ਮਕਸਦ ਹੀ ਹੋਰ ਸੀਗਾ ਕੁਛ। ਅਤੇ ਫਿਰ ਇਹ ਇੱਕ ਸੁਨਿਆਰੇ ਦੇ ਦੁਕਾਨ 'ਤੇ ਕੰਮ ਕਰਨ ਲੱਗ ਜਾਂਦੀ ਹੈਗੀ ਹੋਰ ਸ਼ਹਿਰ 'ਚ ਆ ਕੇ।
ਹੋਰ ਸ਼ਹਿਰ 'ਚ ਜਾ ਕੇ ਸੁਨਿਆਰੇ ਦੀ ਦੁਕਾਨ 'ਤੇ ਕੰਮ ਕਰਦੀ ਹੈਗੀ। ਉੱਥੇ ਉਹਨੂੰ ਦੋ ਚੀਜ਼ਾਂ ਦਾ ਪਤਾ ਲੱਗਦਾ, ਇੱਕ ਤਾਂ ਸੋਨੇ ਦੇ ਭਾਅ ਦਾ ਅਤੇ ਦੂਸਰਾ cyanide ਜ਼ਹਿਰ ਦਾ। ਇਹਨੂੰ ਪਤਾ ਲੱਗਦਾ ਵੀ ਇਹ ਜ਼ਹਿਰ ਹੁੰਦੀ ਹੈ ਵੀ ਇੱਦਾਂ ਇੱਦਾਂ ਇਹਦੇ ਨਾਲ ਬੰਦਾ ਖਤਮ ਹੁੰਦਾ ਗਾ ਹੌਲੀ ਹੌਲੀ, ਅਤੇ ਇੱਕ ਨੂੰ ਸੋਨੇ ਦੇ ਭਾਅ ਦਾ ਪਤਾ ਲੱਗ ਜਾਂਦਾ ਗਾ। ਫਿਰ ਇੱਕ ਮਤਲਬ ਵੀ ਉਹ ਮੰਦਰ 'ਚ ਔਰਤ ਆਉਂਦੀ ਹੈਗੀ, ਇੱਕ ਹੋਰ ਮੰਦਰ 'ਚ ਔਰਤ ਆਉਂਦੀ ਹੈਗੀ, ਉਹ ਵੀ ਬਹੁਤ ਜ਼ਿਆਦਾ ਅਮੀਰ ਸੀਗੀ ਅਤੇ ਉਹਦੇ ਵੀ ਸਾਰਾ ਸੋਨੇ ਦਾ ਪਾਇਆ ਹੁੰਦਾ ਸੀਗਾ ਸਭ ਕੁਛ। ਅਤੇ ਇਹ ਸੋਚਦੀ ਹੈਗੀ ਵੀ ਉਹਦੇ ਨਾਲ ਨਜ਼ਦੀਕੀਆਂ ਫੇਰ ਵ ਵਧਾਉਂਦੀ ਹੈਗੀ, ਨਜ਼ਦੀਕੀਆਂ ਵਧਾਉਂਦੀ ਹੈਗੀ। ਅਤੇ ਨਾ ਇੱਕ ਦਿਨ ਉਸ ਔਰਤ ਦੀ ਪੋਤੀ ਗੁੰਮ ਹੋ ਜਾਂਦੀ ਹੈਗੀ, ਪੋਤੀ ਗੁੰਮ ਹੋ ਜਾਂਦੀ ਹੈਗੀ, ਉਹ ਬਹੁਤ ਉਦਾਸ ਹੁੰਦੀ ਹੈਗੀ। ਅਤੇ ਉਹ ਇਹਨੂੰ ਮਤਲਬ ਇਹਦੇ ਦੋਸਤ ਤਾਂ ਬਣ ਹੀ ਗਈ ਸੀਗੀ ਇਹ ਮਲਿਕਾ ਉਹਦੀ, ਅਤੇ ਉਹ ਮਲਿਕਾ ਉਹਨੂੰ ਕਹਿੰਦੀ ਹੈਗੀ ਵੀ ਨਾ ਮੈਂ ਜਾਦੂ ਟੂਣੇ ਕਰਕੇ ਤੇਰੀ ਪੋਤੀ ਦਾ ਪਤਾ ਕਰ ਸਕਦੀ ਹੈਗੀ। ਔਰਤਾਂ ਦਾ ਤੁਹਾਨੂੰ ਪਤਾ ਹੀ ਹੈ, ਪਿੱਛੇ ਬਹੁਤ ਲੱਗਦੀਆਂ। ਅਤੇ ਉਹ ਉਹ ਮਲਿਕਾ ਕਹਿੰਦੀ ਵੀ ਪਰ ਉਹਦੇ ਲਈ ਨਾ ਤੈਨੂੰ ਮੇਰੀ ਹਰ ਇੱਕ ਗੱਲ ਮੰਨਣੀ ਪੈਣੀ ਆ। ਅਤੇ ਉਹ ਆਪਦੀ ਪੋਤੀ ਦੇ ਲਈ ਹਰ ਇੱਕ ਬੰਦਾ ਚਾਹੁੰਦਾ ਵੀ ਹਾਂ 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 ਕਰਦੇ ਆ, ਖਾਸ ਕਰਕੇ ਔਰਤਾਂ ਮਗਰ ਲੱਗ ਜਾਂਦੀਆਂ। ਉਸੇ ਤਰ੍ਹਾਂ ਉਹ ਔਰਤ ਵੀ ਇਹਦੇ ਮਗਰ ਲੱਗ ਗਈ ਮਲਿਕਾ ਦੇ, ਅਤੇ ਉਹ ਕਹਿੰਦੀ ਮੈਂ ਹਾਂ ਜੋ ਤੂੰ ਕੁਛ ਕਹੇਂਗੀ ਉਹੀ ਕਰੂੰਗੀ। ਉਹ ਕਹਿੰਦੀ ਨਾ ਤੂੰ ਫਿਰ ਕੱਲ੍ਹ ਨੂੰ ਮੰਦਰ ਉਹ ਮੰਦਰ 'ਚ ਹੀ ਆਈਂ ਅਤੇ ਤੂੰ ਨਾ ਜਿਹੜਾ ਆਪਦੇ ਵਿਆਹ 'ਚ ਕੁਛ ਪਾਇਆ ਸੀਗਾ, ਮਤਲਬ ਵੀ ਸੋਨਾ ਗੱਟਾ ਸਭ ਕੁਛ, ਜੋ ਤੂੰ ਜਿਵੇਂ ਤੂੰ ਵਿਆਹ 'ਚ ਆਪਦੇ ਤਿਆਰ ਹੋਈ ਸੀ ਉੱਦਾਂ ਹੀ ਸੇਮ ਤਿਆਰ ਹੋ ਕੇ ਕੱਲ੍ਹ ਨੂੰ ਆ ਜਾਈਂ ਅਤੇ ਬਿਨਾਂ ਕੁਛ ਖਾਧੇ ਪੀਤੇ। ਉਸੇ ਤਰ੍ਹਾਂ ਔਰਤ ਅਗਲੇ ਦਿਨ ਜਾਂਦੀ ਹੈਗੀ ਮੰਦਰ 'ਚ ਅਤੇ ਸਾਰਾ ਸੋਨਾ ਪਾ ਕੇ ਜਾਂਦੀ ਹੈਗੀ ਅਤੇ ਕੁਛ ਖਾਂਦੀ ਪੀਂਦੀ ਨਹੀਂ ਉਹ, ਕੋਈ ਉਹਨੇ ਮਲਿਕਾ ਨੇ ਕਿਹਾ ਸੀਗਾ। ਫਿਰ ਨਾ ਉਹ ਮਲਿਕਾ ਉਹਨੂੰ ਇੱਕ ਗਲਾਸ 'ਚ ਪਾਣੀ ਪਾ ਕੇ ਦਿੰਦੀ ਹੈਗੀ ਅਤੇ ਉਹਨੂੰ ਕਹਿੰਦੀ ਹੈ ਵੀ ਤੂੰ ਇਹ ਪੀ ਲਾ ਅਤੇ ਤੇਰੀ ਪੋਤੀ ਤੈਨੂੰ ਮਿਲ ਜੂਗੀ। ਜਿਵੇਂ ਉਹ ਪੀਂਦੀ ਹੈਗੀ, ਉਹ ਤੋਂ ਬਾਅਦ ਉਹ ਖਤਮ ਹੋ ਜਾਂਦੀ ਹੈ ਥਾਂ 'ਤੇ ਹੀ, ਅਤੇ ਉਹ ਤੋਂ ਬਾਅਦ ਉਹਦਾ ਸਾਰਾ ਸੋਨਾ ਲੈ ਕੇ ਇਹ ਫਰਾਰ ਹੋ ਜਾਂਦੀ ਹੈਗੀ। ਹੁਣ ਇਹ ਚੋਰੀਆਂ ਕਰਦੀ ਕਰਦੀ ਅਤੇ ਮਤਲਬ ਵੀ ਇੰਨੀ ਹੱਥ ਖੁੱਲ੍ਹ ਗਏ ਸੀਗੇ ਔ ਇਸ ਔਰਤ ਦੇ, ਕਿਸੇ ਨੂੰ ਮਤਲਬ ਇਹ ਕਹਿ ਕੇ ਮਤਲਬ ਵੀ ਮੈਂ ਤੇਰੀ ਪੋਤੀ ਲੱਭਦੀ ਹਾਂ, ਮੈਨੂੰ ਜਾਦੂ ਆਉਂਦਾ ਗਾ, ਜੇ ਤੇਰਾ ਬੱਚਾ ਨਹੀਂ ਹੁੰਦਾ ਮੈਨੂੰ ਜਾਦੂ ਆਉਂਦਾ ਗਾ। ਇੱਦਾਂ ਮਤਲਬ ਵੀ ਔਰਤਾਂ ਨੂੰ ਪਿੱਛੇ ਲਾ ਲਾ ਕੇ ਇਹਨੇ ਘੱਟੋ ਘੱਟ ਵੀਹ ਔਰਤਾਂ ਦੀ ਜ਼ਿੰਦਗੀ ਖਰਾਬ ਕਰਤੀ ਸੀਗੀ ਉਸ ਟਾਈਮ। ਫਿਰ ਉਹ ਦੋ ਹਜ਼ਾਰ ਛੇ ਆਉਂਦਾ ਗਾ, ਹੌਲੀ ਹੌਲੀ ਦੋ ਹਜ਼ਾਰ ਛੇ ਤੱਕ ਆ ਗਈ ਸੀਗੀ ਇਹ। ਦੋ ਹਜ਼ਾਰ ਛੇ ਆਉਂਦਾ ਜਦੋਂ, ਫਿਰ ਇੱਕ ਦਿਨ ਇਹ ਨਾ ਹੋਰ ਔਰਤ ਨੂੰ ਮਿਲਦੀ ਹੈਗੀ ਹੋਰ ਸ਼ਹਿਰ 'ਚ, ਜਿਹਦਾ ਨਾਮ ਹੁੰਦਾ ਰੇਨੂਕਾ। ਰੇਨੂਕਾ ਨਾਲ ਇਹਦੀ ਦੋਸਤੀ ਵੱਧਦੀ ਹੈਗੀ ਅਤੇ ਇੱਕ ਰੇਨੂਕਾ ਦੀ ਭ ਭੈਣ ਹੁੰਦੀ ਹੈਗੀ ਮੀਰ ਮੀਰਾ। ਅਤੇ ਇਹ ਤੋਂ ਬਾਅਦ ਜਦੋਂ ਰੇਨੂਕਾ ਨਾਲ ਦੋਸਤੀ ਵੱਧਦੀ ਹੈਗੀ, ਜਿਹੜੀ ਰੇਨੂਕਾ ਸੀਗੀ ਉਹ ਉਹਦੀ ਉਮਰ ਸੀਗੀ ਬਾਈ ਸਾਲ ਦੀ, ਅਤੇ ਪਰ ਉਹਦਾ ਜਿਹੜਾ ਘਰ ਵਾਲਾ, ਉਹਦਾ ਵਿਆਹ ਹੋਇਆ ਸੀਗਾ, ਉਹਦਾ ਘਰ ਵਾਲਾ ਸੀਗਾ ਦੁਬਈ ਸ਼ਿਫਟ ਹੁੰਦਾ ਸੀਗਾ, ਦੁਬਈ ਰਹਿੰਦਾ ਸੀਗਾ। ਉਹ ਕਦੇ ਕਦੇ ਮਿਲਦਾ ਸੀਗਾ ਰੇਨੂਕਾ ਨੂੰ। ਅਤੇ ਰੇਨੂਕਾ ਜਿਹੜੀ ਮਤਲਬ ਬਹੁਤ ਸੋਹਣੀ ਔਰਤ ਸੀਗੀ, ਪਰ ਉਹਦੀ ਮਤਲਬ ਇੱਕ ਇੱਛਾ ਸੀਗੀ, ਉਹਦੀ ਇਹ ਇੱਛਾ ਸੀਗੀ ਵੀ ਉਹਨੂੰ ਮੁੰਡਾ ਚਾਹੀਦਾ ਸੀਗਾ, ਮਤਲਬ ਵੀ ਉਹ ਮੁੰਡਾ ਭਾਲਦੀ ਸੀਗੀ ਉਹ ਆਪਦੀ ਕੁੱਖੋਂ। ਫਿਰ ਹੁਣ ਇਹ ਮਲਿਕਾ ਦੇ ਜਾਲ 'ਚ ਫਸਣ ਲਈ ਉਹ ਰੈਡੀ ਹੋ ਗਈ ਸੀਗੀ।
ਉਹ ਕਹਿੰਦੀ ਹੈ, ਉਸੇ ਤਰ੍ਹਾਂ ਮਲਿਕਾ ਉਹਨੂੰ ਕਹਿੰਦੀ ਹੈ ਕਿ ਵੀ ਨਾ ਜਿਹੜਾ ਜਿਵੇਂ ਆਪਦੇ ਵਿਆਹ 'ਚ ਤਿਆਰ ਹੋ ਕੇ ਆਈ ਸੀਗੀ, ਉੱਦਾਂ ਹੀ ਸੇਮ ਤਿਆਰ ਹੋ ਕੇ ਆ ਜੀਂ ਅਤੇ ਮੈਂ ਤੇਰੀ ਇੱਕ ਗੋਦ 'ਚ ਇੱਕ ਫੁੱਲ ਧਰੂੰਗੀ ਅਤੇ ਜਿਹਦੇ ਨਾਲ ਤੈਨੂੰ ਮੁੰਡਾ ਹੋ ਜਾਊਗਾ। ਉਦੋਂ ਬਾਅਦ ਫਿਰ ਜਿਹੜੀ ਉਹ ਰੇਣੂਕਾ ਸੀਗੀ, ਇਹ ਗੱਲ ਆਪਦੀ ਭੈਣ ਮੀਰਾ ਕੋਲ ਕਰਦੀ ਹੈਗੀ, ਪਰ ਮੀਰਾ ਉਹਨੂੰ ਨਾਂਹ ਕਰ ਦਿੰਦੀ ਹੈ ਵੀ ਤੂੰ ਇਹੋ ਜਿਹਾ ਕੁਛ ਕੁਛ ਨਾ ਕਰੀਂ, ਵੀ ਇਹ ਸਭ ਦ ਉਹੀ ਹੁੰਦਾ, ਅੰਧ ਵਿਸ਼ਵਾਸ ਹੁੰਦਾ ਗਾ। ਪਰ ਜਿਹੜੀ ਰੇਣੂਕਾ ਹੁਣ ਮਤਲਬ ਵੀ ਬੱਚੇ ਲਈ ਕੁਛ ਵੀ ਕਰ ਸਕਦੀ ਹੈ ਇੱਕ ਔਰਤ, ਉਹ ਤਾਂ ਆਪਾਂ ਸਭ ਨੂੰ ਪਤਾ ਗਾ ਵੀ ਦਰ ਦਰ 'ਤੇ ਠੋਕਰਾਂ ਖਾਂਦੀ ਹੈਗੀ। ਅਤੇ ਉਹ ਵੀ ਉੱਦਾਂ ਹੀ ਮਤਲਬ ਵੀ ਮਲਿਕਾ ਦੇ ਪਿੱਛੇ ਲੱਗ ਜਾਂਦੀ ਹੈਗੀ ਅਤੇ ਸੌ ਜਿਹੜਾ ਕੁਛ ਉਹਨੇ ਆਪਦੇ ਵਿਆਹ 'ਤੇ ਪਾਇਆ ਸੀਗਾ, ਉਹੀ ਸੇਮ ਉਹੀ ਪਾ ਕੇ ਆ ਜਾਂਦੀ ਹੈਗੀ ਅਗਲੇ ਦਿਨ। ਅਤੇ ਫਿਰ ਉਹ ਮਤਲਬ ਭੁੱਖੇ ਪੇਟ ਉਹ ਹੁੰਦੀ ਹੈਗੀ ਮਲਿਕਾ ਦੇ ਕਹਿਣ 'ਤੇ। ਮਲਿਕਾ ਨੇ ਉਹਨੂੰ ਆਖਿਆ ਸੀਗਾ ਵੀ ਤੂੰ ਕੁਛ ਖਾ ਪੀ ਕੇ ਨਾ ਆਈਂ। ਫਿਰ ਅਗਲੇ ਦਿਨ ਉਹੀ ਸੇਮ ਹੁੰਦਾ ਗਾ, ਪਾਣੀ 'ਚ ਮਤਲਬ ਵੀ cyanide ਮਿਲਾਉਂਦੀ ਹੈਗੀ ਮਲਿਕਾ ਅਤੇ ਉਹਨੂੰ ਪਿਆ ਦਿੰਦੀ ਹੈਗੀ। ਉਹਦਾ ਮਤਲਬ ਵੀ ਸਾਰਾ ਸੋਨਾ ਲੱਪਾ ਲੈ ਕੇ ਉਹਨੂੰ ਖਤਮ ਕਰਕੇ ਫਰਾਰ ਹੋ ਜਾਂਦੀ ਹੈਗੀ। ਇਹ ਗੱਲ ਜਦੋਂ ਮੀਰਾ ਨੂੰ ਪਤਾ ਲੱਗਦਾ ਹੈਗੀ, ਮੀਰਾ ਫਿਰ ਪੁਲਿਸ 'ਚ ਰਿਪੋਰਟ ਹੋਰ ਲਿਖਾਉਂਦੀ ਹੈਗੀ, ਐਫ ਆਈ ਆਰ ਲਿਖਾਉਂਦੀ ਹੈਗੀ। ਐਫ ਆਈ ਆਰ ਲਿਖਾਉਣ ਤੋਂ ਬਾਅਦ ਉਹ ਕਹਿੰਦੀ ਹੈਗੀ ਵੀ ਮੈਨੂੰ ਨਾ ਇੱਕ ਔਰਤ 'ਤੇ ਸ਼ੱਕ ਹੈਗਾ ਜਿਹਦਾ ਨਾਮ ਹੈਗਾ ਮਾਲਿਕਾ। ਉਹਨੇ ਮੇਰੀ ਮੇਰੀ ਭੈਣ ਰੇਣੂਕਾ ਨੇ ਮੈਨੂੰ ਕਿਹਾ ਸੀਗਾ ਵੀ ਉਹਨੇ ਇੱਦਾਂ ਇੱਦਾਂ ਆਖਿਆ ਸੀਗਾ ਵੀ ਜੇ ਤੂੰ ਮੈਨੂੰ ਬੱਚਾ ਚਾਹੁੰਦੀ ਆ ਆਪਦੇ ਕੁੱਖੋਂ, ਮੁੰਡਾ ਚਾਹੁੰਦੀ ਹੈਗੀ, ਤੂੰ ਇਹ ਸਭ ਕੁਛ ਕਰਕੇ ਆਈਂ ਸੇਮ, ਮਤਲਬ ਵੀ ਤੂੰ ਸਿਉਣਾ, ਮਤਲਬ ਮੈਨੂੰ ਐਂ ਲੱਗਦਾ ਹੈਗਾ ਵੀ ਜਿਹੜਾ ਸਿਉਣਾ ਉਹ ਲੁੱਟ ਕੇ ਫਰਾਰ ਹੋ ਗਈ ਅਤੇ ਵੀ ਇਹ ਜਿਹੜਾ ਮੇਰੀ ਭੈਣ ਨੂੰ ਖਤਮ ਕੀਤਾ, ਇਹ ਉਹ ਉਸੇ ਔਰਤ ਨੇ ਕੀਤਾ। ਫਿਰ ਇਹ ਰੇਣੂਕਾ ਇਹਦੀ ਸੋਰੀ ਮਲਿਕਾ ਦੀ ਭਾਲ ਸ਼ੁਰੂ ਹੋ ਜਾਂਦੀ ਹੈਗੀ। ਸਾਲ ਕੁ ਲੰਘਦਾ ਗਾ, ਸ ਦੋ ਹਜ਼ਾਰ ਮਤਲਬ ਅੱਠ ਆ ਜਾਂਦਾ ਗਾ, ਦੋ ਹਜ਼ਾਰ ਛੇ ਤੋਂ, ਪਰ ਲੱਭਦੀ ਨਹੀਂ ਕਿਸੇ ਨੂੰ, ਕੁਛ ਨਹੀਂ ਮਤਲਬ ਲੱਭਦੀ। ਪਰ ਸੋਰੀ, ਮੈਂ ਇੱਕ ਤੁਹਾਨੂੰ ਗੱਲ ਦੱਸਣੀ ਭੁੱਲ ਗਿਆ, ਜਿਹੜੀ ਰੇਣੂਕਾ ਦੀ ਮਤਲਬ ਵੀ ਬੋਡੀ ਮਿਲ ਜਾਂਦੀ ਹੈਗੀ ਮਹੀਨੇ ਕੁ ਬਾਅਦ, ਕਿਸੇ ਹੋਰ ਜਗ੍ਹਾ 'ਤੇ ਬੋਡੀ ਮਿਲ ਜਾਂਦੀ ਹੈਗੀ, ਪਰ ਜਿਹੜੀ ਮਤਲਬ ਵੀ ਇਹ ਨਹੀਂ, ਮਲਿਕਾ ਨਹੀਂ ਮਿਲਦੀ। ਦੋ ਹਜ਼ਾਰ ਅੱਠ ਆ ਜਾਂਦਾ, ਉਹ ਤੋਂ ਬਾਅਦ ਦੋ ਹਜ਼ਾਰ ਅੱਠ 'ਤੇ ਨਾ ਇੱਕ ਮਤਲਬ ਵੀ ਪੁਲਿਸ ਨੂੰ ਇੱਕ ਸੁਨਿਆਰੇ ਦਾ ਫੋਨ ਜਾਂਦਾ ਗਾ। ਸੁਨਿਆਰਾ ਦੱਸਦਾ ਵੀ ਜੋ ਜੋ ਮੈਂ ਦੇਖਿਆ ਸੀਗਾ ਅਖਬਾਰ 'ਚ ਸਿਉਣਾ, ਉਹ ਮੇਰੇ ਕੋਲ ਆਇਆ ਹੋਇਆ ਗਾ, ਵੀ ਕੋਈ ਔਰਤ ਲੈ ਕੇ ਆਈ ਹੈ ਜਿਹਦਾ ਨਾਮ ਹੈਗਾ ਗਾ ਮਲਿਕਾ, ਅਤੇ ਵੀ ਉਹ ਔਰਤ ਜਿਹੜੇ ਸੋਨੇ ਦੇ ਪਿੱਛੇ ਮਲਿਕਾ ਲਿਖਿਆ ਸੀਗਾ ਲਿਫਾਫੇ ਮਗਰ, ਵੀ ਮੈਨੂੰ ਲੱਗਦਾ ਇਹ ਉਹੀ ਔਰਤ ਆ। ਜਦੋਂ ਪੁਲਿਸ ਜਾਂਦੀ ਹੈ, ਰੇਡ ਮਾਰਦੀ ਹੈਗੀ, ਫਿਰ ਇਹ ਫੜੀ ਜਾਂਦੀ ਹੈਗੀ, cyanide malika ਫੜੀ ਜਾਂਦੀ ਹੈਗੀ ਆਖਰ ਦੋ ਹਜ਼ਾਰ ਅੱਠ 'ਚ। ਫਿਰ ਉਸ ਤੋਂ ਬਾਅਦ ਉਹਨੂੰ ਸਜ਼ਾ ਸੁਣਾ ਦਿੱਤੀ ਜਾਂਦੀ ਹੈਗੀ। ਸਜ਼ਾ ਸੁਣਾਉਂਦੀ ਹੈ, ਫਿਰ ਅੱਜ ਤੱਕ ਇਹਦੀ ਮਤਲਬ ਜਿਹੜੀ ਇਹ ਜੇਲ੍ਹ 'ਚ ਹੈਗੀ ਅਤੇ ਇਹਦੇ ਮੁਕੱਦਮੇ ਇਹਦੇ ਹੈਗੇ ਹੈਗੇ ਘੱਟੋ ਘੱਟ ਪੱਚੀ ਔਰਤਾਂ ਦੀ, ਮਤਲਬ ਪੱਚੀ ਔਰਤਾਂ ਨੂੰ ਖਤਮ ਕਰਨ ਦੇ ਮੁਕੱਦਮੇ ਇਸ ਔਰਤ 'ਤੇ ਚੱਲ ਰਹੇ ਹੈਗੇ ਅਤੇ ਅਗਰੀ ਦਾ ਸਿਉਣਾ ਲੁੱਟਿਆ ਇਹਨੇ, ਉਹ ਉਹ ਮੁਕੱਦਮਾ ਵੀ ਇਹਦੇ ਚੱਲ ਰਿਹਾ ਹੈਗਾ। ਇਹ ਹ ਹਜੇ ਤੱਕ ਸ ਮਤਲਬ ਵੀ ਇੱਕ ਸਜ਼ਾ ਭੁਗਤ ਰਹੀ ਹੈਗੀ। ਇਸ ਕਹਾ ਇਹ ਕਹਾਣੀ ਇੱਥੇ ਹੀ ਖਤਮ ਹੁੰਦੀ ਹੈਗੀ, ਪਰ ਇਹ ਕਹਾਣੀ ਮਤਲਬ ਵੀ ਇੱਕ ਸਿੱਖਿਆ ਮਿਲਦੀ ਹੈ ਵੀ ਅੰਧ ਵਿਸ਼ਵਾਸ ਤੋਂ ਦੂਰ ਰਹਿਣਾ ਚਾਹੀਦਾ ਗਾ, ਕਿਸੇ ਵੀ ਮਗਰ ਇੱਦਾਂ ਹੀ ਨਹੀਂ ਲੱਗ ਲੱਗਣਾ ਚਾਹੀਦਾ ਆਪਾਂ ਨੂੰ, ਖਾਸ ਕਰਕੇ ਔਰਤਾਂ ਨੂੰ। ਇਹ ਸੁਨੇਹਾ ਗਾ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ 'ਚ।